ਜਾ ਬਿਆਰ ਦੋਦਲੇ ਨੂੰ ਇੰਟਰਵਿਊ ਕਰਤੇ ਆ ਹਰ ਇੱਕ ਮਿੰਟ ਆ ਜਾ ਜਾ ਸਭੀ ਇੰਟਰਵਿਊ ਕਰਾਂਗੇ ਅਸੀਂ ਕੋ ਮਸ਼ਹੂਰ ਆਇਆ ਇਹ ਬੇਪੇਸਾ ਉਹ ਦੇਖ ਕੇ ਕਰ ਰਿਹਾ ਮੇਰੇ ਪੰਚ ਤੇ ਸਿੱਧਾ ਆਹ ਹੈ ਬੰਦ ਹੋ ਜੂ ਯਾਰ ਉਹ ਦੇਖੋ ਗੱਡੀ ਕਿਉਂ ਆਹ उधर ਗੱਡੀਆ ਬੰਦ ਹੋ ਗਿਆ ਯਾਰ ਬੜਾ ਮਖਾਨ ਹੋ ਰਿਹਾ ਨਹੀਂ ਪ੍ਰੋਜੈਕਟ ਪੂਰਾ ਹੋ ਗਿਆ ਕਹਿੰਦੇ 99 ਲੱਖ ਰੁਪਏ ਲੱਗੇ ਇਸ ਪ੍ਰੋਜੈਕਟ ਤੇ ਤਕਰੀਬਨ ਕੀ ਤੁਹਾਨੂੰ ਲੱਗਦਾ ਵੀ ਇਹ ਪ੍ਰੋਜੈਕਟ ਕਾਮਯਾਬ ਹੋ ਗਿਆ ਗਲਤੀ ਕਿਹਦੀ ਲੱਗੀ ਸਰਕਾਰ ਤਾਂ ਪੈਸੇ ਦਿੰਦੀ ਹੈ ਪ੍ਰਸ਼ਾਸਨ ਨਹੀਂ ਸਰਕਾਰ ਤਾਂ ਠੀਕ ਹੈ ਪ੍ਰਸ਼ਾਸਨ ਦੀ ਗੱਲ ਹੈ ਪ੍ਰਸ਼ਾਸਨ ਦੇ ਅਧਿਕਾਰੀ ਹੈ ਸਰਕਾਰ ਨੂੰ ਦੇਖਣਾ ਦੇਖੋ ਜੀ ਕਰੋੜਾਂ ਰੁਪਏ ਦਾ ਪਤਾ ਨਹੀਂ ਕਿੱਥੇ ਲਾਏ ਇਹਨਾਂ ਨੇ ਪਰ ਪਾਣੀ ਉਸੇ ਤਰ੍ਹਾਂ ਖੜਾ ਜਿਵੇਂ 5-6 ਸਾਲ ਪਹਿਲਾਂ ਖੜਾ ਸੀ ਅੱਜ ਕਾਰਪੋਰੇਸ਼ਨ ਦਾ ਵੱਡੇ ਵੱਡੇ ਦਾਅਵੇ ਕਰਦੀ ਹੈ ਕਹਿੰਦੇ ਵੀ ਸਾਡੇ ਵੱਲੋਂ ਤੇ ਸਰਕਾਰਾਂ ਵੀ ਕਹਿੰਦੀਆਂ ਨੇ ਵੀ ਸਾਡੇ ਵੱਲ ਦਾ ਪ੍ਰਬੰਧ ਪੂਕਤਾ ਨੇ ਜੀ ਨਹੀਂ ਨਹੀਂ ਕੋਈ ਪ੍ਰਬੰਧ ਨਹੀਂ ਆ ਦੇਖੋ ਦੇਖੋ ਤੁਸੀਂ ਆਪ ਹੀ ਦੇਖ ਸਕਦੇ ਹੋ ਕਿਵੇਂ ਗੱਡੀਆਂ ਆ ਰਹੀਆਂ ਨੇ ਪਾਣੀ ਦੇ ਵਿੱਚੋਂ ਇਹਨਾਂ ਨੇ ਪਤਾ ਨਹੀਂ ਕੀ ਕਰਿਆ ਜਿੰਨੇ ਮਾੜੀ ਮੋੜੀਆਂ ਪਾਈਆਂ ਨੇ ਕੋਈ ਗੱਡੀ ਨਹੀਂ ਅੰਦਰੋਂ ਜਿੱਕਲ ਦੁੱਤੀ ਫਸ ਰਹੇ ਲੋਕ ਹੈਰਾਨ ਹੋ ਰਹੇ ਤੁਹਾਨੂੰ ਲੱਗਦਾ ਨਹੀਂ ਹੈ ਕਿ ਪੈਸੇ ਦੀ ਬਰਬਾਦੀ ਹੋਈ ਹੈ ਜਿਹੜੀ ਜਿਹੜਾ ਪ੍ਰੋਜੈਕਟ ਪਾਸ ਚੱਲ ਹੀ ਨਹੀਂ ਰਿਹਾ ਹੈਗਾ ਪ੍ਰੋਜੈਕਟ ਜੀ ਦੇਖੋ ਜੀ ਪੈਸੇ ਹੀ ਬਰਬਾਦ ਹੋਇਆ ਉਹ ਅੰਗਰੇਜ਼ ਐ ਤੇ ਜਿਹੜੇ ਨਹਿਰਾਂ ਚਲਾ ਕੇ ਡੇਡੀਆਂ ਹੂੰ ਇਹਨਾਂ ਤੇ ਤਾਂ ਹੀ ਤਕਰੀਬਨ 1 ਕਰੋੜ ਰੁਪਏ ਦੇ ਕਰੀਬ ਇਸ ਪ੍ਰੋਜੈਕਟ ਤੇ ਲੱਗ ਚੁੱਕਿਆ ਜੀ ਕੀ ਤੁਹਾਨੂੰ ਲੱਗਦਾ ਕਿ ਉਹ ਵਾਜਬ ਲਗਾਉਣਾ ਜਾਏ ਸੀਗਾ ਨਹੀਂ ਬੇਕਾਰ ਗਿਆ ਸੀ ਠੀਕ ਉਹ ਕੋਈ ਕੰਮ ਨਹੀਂ ਆਇਆ ਕਰੋੜ ਦਾ ਜਦੋਂ ਪਾਣੀ ਉਹ ਨਿਕਲੋ ਪਾਣੀ ਰੁਕੀ ਕਰਾਂਗੇ ਤੇ ਦੇਖੋ ਗੱਡੀ ਨੂੰ ਇਸ ਤਰ੍ਹਾਂ ਦੀ ਵਿਆਹ ਹੋ ਗਈ ਇਸ ਜਗ੍ਹਾ ਤੇ ਡਾਕਟਰ ਬਲਬੀਰ ਸਿੰਘ ਆ ਪਾ ਕੇ ਗਏ ਸੀ ਜਦੋਂ ਪਹਿਲਾ ਬਾਰਿਸ਼ ਹੋਈ ਸੀ ਪ੍ਰੋਜੈਕਟ ਸ਼ੁਰੂ ਹੋਣ ਤੋਂ ਪਹਿਲਾਂ ਤੇ ਉਹਨਾਂ ਨੇ ਕਿਹਾ ਸੀ ਅਸੀਂ ਇਹ ਸਹੀ ਕਰ ਦਾਂਗੇ ਕੀ ਸਹੀ ਹੋਇਆ ਜੀ ਉਹ ਡਾਕਟਰ ਬਲਬੀਰ ਆਏ ਸੀ ਪਰ ਕੰਮ ਇਹ ਸਹੀ ਨਹੀਂ ਹੋਇਆ ਇਹਦੇ ਵਿੱਚ ਕਮੀ ਤੁਹਾਨੂੰ ਕਿੱਥੇ ਲੱਗਦੀ ਹੈ ਵੀ ਸਰਕਾਰ ਨੇ ਤਾਂ ਪੈਸੇ ਦਿੱਤੇ ਕੰਮ ਕਿੱਥੇ ਦਾ ਪ੍ਰਸ਼ਾਸਨ ਦੀ ਕਮੀ ਲੱਗਦੀ ਹੈ ਨਹੀਂ ਜੀ ਪਤਾ ਹੈਗਾ ਤੁਹਾਨੂੰ ਵੀ ਕੀ ਹੋ ਰਿਹਾ ਵੀ ਜਿਨ੍ਹਾਂ ਨੇ ਬਣਾਇਆ ਪ੍ਰੋਜੈਕਟ ਉਹਨਾਂ ਦੀ ਉਹ ਕਮੀ ਲੱਗਦੀ ਹੈ ਨਾ ਜੀ ਸਭ ਦੀ ਗੱਲ ਇਹਦੇ ਪੈਪ ਪਾਏ ਨੇ ਇਹਨਾਂ ਨੇ ਬਿਲਕੁਲ ਪਤਲੇ ਪਾਇਨੇ ਪਏ ਬੜੀਆਂ ਭੜੌਂਦੀਆਂ ਪੈਣੀਆਂ ਸੀ ਤਾਂ ਇਹ ਪਾਣੀ ਲਿਕਦਾ ਇਹਨੇ ਭੜੌਂਦਿਆਂ ਦਾ ਪਾਇਆਂ ਨਹੀਂ ਹੈਗੇ ਜਿਵੇਂ ਬ੍ਰੀਕ ਪੈਪ ਪਾਤੇ ਉਹਨਾਂ 'ਚ ਪਾਣੀ ਚੱਲਦਾ ਨਹੀਂ ਆਏਗਾ ਜੀ